ਬਹਿ ਜਾਓ ਵੀਰੇ, ਬਹਿ ਜਾਓ ਜੀ।
ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਸਰਬੰਸਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬੁਲਾਈ ਹੋਈ ਫਤਿਹ ਨੂੰ ਬੁਲੰਦ ਕਰੀਏ। ਕੋਈ ਰਸਨਾ ਫਤਿਹ ਬੁਲਾਉਣ ਤੋਂ ਵਾਂਝੀ ਨਾ ਰਹਿ ਜਾਵੇ। ਜਿਨ੍ਹਾਂ ਨੂੰ ਸਤਿਗੁਰ ਪਾਤਸ਼ਾਹ ਜੀ ਨੇ ਜ਼ਬਾਨ ਬਖਸ਼ਿਸ਼ ਕੀਤੀ ਆ, ਉਹ ਗੱਜ ਵੱਜ ਕੇ ਫਤਿਹ ਬੁਲਾਇਓ। ਜਿਹੜੇ ਜ਼ਬਾਨ ਤੋਂ ਪਿਛਲੇ ਜਨਮ ਦੇ ਕੀਤੇ ਮਾੜੇ ਕਰਮਾਂ ਦਾ ਫਲ ਉਹ ਗੂੰਗੇ ਨੇ, ਉਹ ਭਾਵੇਂ ਬੇਸ਼ੱਕ ਫਤਿਹ ਨਾ ਬੁਲਾਇਓ। ਆਓ ਗੱਜ ਵੱਜ ਕੇ ਫਤਿਹ ਬੁਲਾਈਏ, ਸਿਰ ਝੁਕਾਈਏ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਮੈਂ ਛੋਟੀ ਜੀ ਬੇਨਤੀ ਕਰ ਜਾਵਾਂ, ਜਿੱਥੇ ਜਿੱਥੇ ਟਿਕੇ ਜੇ ਦੋ ਕੁ ਮਿੰਟ ਬੈਠਣ ਦਾ ਯਤਨ ਕਰਿਓ। ਅੱਜ ਉਹ ਸੁਭਾਗਾ ਦਿਹਾੜਾ ਵਾ ਜਿਹੜਾ ਕਿ ਬਟਾਲੇ ਦੀ ਧਰਤੀ ਦੇ ਉੱਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਜੋ ਸਾਲਾਨਾ ਵਿਆਹ ਪੁਰਬ ਜੋੜ ਮੇਲਾ, ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਦੀਆਂ ਸਾਰੀਆਂ ਸੰਗਤਾਂ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਤੇ ਜਿਹੜੀਆਂ ਸੰਗਤਾਂ ਜਿਨ੍ਹਾਂ ਧੀਆਂ ਦੇ ਪੁੱਤਰਾਂ ਦੇ ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਪੁਰਬ ਤੇ ਨੌ ਸਤੰਬਰ ਦੋ ਹਜ਼ਾਰ ਚੌਵੀ ਅੱਜ ਦਿਨ ਤੇ ਆਨੰਦ ਕਾਰਜ ਤੇਰਾਂ ਲੜਕੀਆਂ ਦੇ ਗੁਰੂ ਪਿਆਰਿਓ ਹੋ ਰਹੇ ਨੇ, ਉਹਨਾਂ ਦੇ ਸਾਕ ਸੰਬੰਧੀ ਰਿਸ਼ਤੇ
ਮਨ ਸਹਿਜ ਭਇਆ, ਹਰ ਚੌਥੜੀ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁਭਾਏ, ਹਰ ਮੰਤਰ ਮੀਠਾ ਲਾਇਆ ਬਲਰਾਮ।
ਮੇਰੇ ਪ੍ਰਭ ਭਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨੌਂ ਸਤੰਬਰ ਦਿਨ ਸੋਮਵਾਰ ਨੂੰ ਜੋ ਚੌਦਾਂ ਲੋੜਵੰਦ ਧੀਆਂ ਦੇ ਵਿਆਹ ਬਟਾਲੇ ਦੀ ਧਰਤੀ ਉੱਪਰ ਕੀਤੇ ਜਾ ਰਹੇ ਆ, ਉਹਨਾਂ ਸੰਬੰਧੀ ਦਿੱਤਾ ਜਾ ਰਿਹਾ ਦਾਜ ਜੋ ਸਾਰਾ ਹੈ, ਉਹ ਆਪ ਸੰਗਤਾਂ ਦੇ ਸਾਹਮਣੇ ਹੈ, ਸਾਰੀਆਂ ਸੰਗਤਾਂ ਦੇ ਸਾਹਮਣੇ ਹੈ। ਜੋ ਦਿੱਤਾ ਜਾ ਰਿਹਾ ਦਾਜ ਆ, ਉਹ ਸਾਰੀਆਂ ਸੰਗਤਾਂ ਦੇ ਸਾਹਮਣੇ ਹੈ। ਇਸ ਕਰਕੇ ਗੁਰੂ ਪਿਆਰਿਓ, ਅੱਜ ਨੌਂ ਸਤੰਬਰ ਨੂੰ ਲੋੜਵੰਦ ਧੀਆਂ ਦੇ ਵਿਆਹ ਜਿਹੜੇ ਆ, ਉਹ ਕੀਤੇ ਜਾ ਰਹੇ ਆ।
ਰੱਬ ਇਸ ਗੁਰਬਾਣੀ ਨੂੰ ਸੁਰਤਾ ਦੇ ਅੰਦਰ ਲਾਉਂਦੇ ਨੇ।